ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਹਿਗੜ੍ਹ ਸਾਹਿਬ ਵੱਲੋਂ ਯੂ ਐਸ ਏ ਦੀ ਸੰਗਤ ਦੇ ਸਹਿਯੋਗ ਦੇ ਨਾਲ ਆਧੁਨਿਕ ਉਪਕਰਨਾਂ ਨਾਲ ਲੈਸ ਇੱਕ ਲੈਬ ਤਿਆਰ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਤਮਾਮ ਬੱਚਿਆਂ ਦਾ ਮੁਫਤ ਇਲਾਜ ਕੀਤਾ ਜਾਵੇਗਾ ਜੋ ਕਿ ਜਨਮ ਤੋਂ ਹੀ ਕਿਸੇ ਨਾ ਕਿਸੇ ਬਿਮਾਰੀ ਨਾਲ ਗ੍ਰਸਤ ਨੇ। ਸੋ ਇਸ ਲੈਬ ਦਾ ਉਦਘਾਟਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤਾ ਗਿਆ ਹੈ।
ਅੱਜ ਦਾ ਕੀ ਪ੍ਰੋਗਰਾਮ ਹੈ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿਖੇ ਫਿਜ਼ੀਓਥੈਰੇਪੀ ਡਿਪਾਰਟਮੈਂਟ ਵਿਖੇ ਇੱਕ ਸੈਰੀਬਰਲ ਪਾਲਸੀ ਯੂਨਿਟ ਦਾ ਉਦਘਾਟਨ ਕੀਤਾ ਗਿਆ। ਅ, ਇਸ ਯੂਨਿਟ ਦਾ ਫਾਇਦਾ ਬੱਚਿਆਂ ਨੂੰ ਬਹੁਤ ਜ਼ਿਆਦਾ ਹੋਏਗਾ, ਜਿਹੜੇ ਬੱਚੇ ਜਨਮ ਦੌਰਾਨ ਰੋਂਦੇ ਨਹੀਂ ਹੈ ਤੇ ਉਹਨਾਂ ਨੂੰ ਆਕਸੀਜਨ ਦੀ ਸਪਲਾਈ ਨਹੀਂ ਹੁੰਦੀ, ਜਾਂ ਜਨਮ ਤੋਂ ਪਹਿਲੇ ਮਦਰ ਨੂੰ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਜਾਂ ਡਿਊਰਿੰਗ ਡਿਲੀਵਰੀ ਕੋਈ ਇਨਫੈਕਸ਼ਨ ਹੋ ਜਾਂਦੀ ਹੈ ਤੇ ਬੱਚੇ ਨੂੰ ਆਕਸੀਜਨ ਦੀ ਸਪਲਾਈ ਨਹੀਂ ਹੁੰਦੀ, ਤਾਂ ਉਹ ਬੱਚੇ ਦੇ ਬ੍ਰੇਨ ਸੈਲਸ ਡੈਮੇਜ ਹੋ ਜਾਂਦੇ ਨੇ ਤੇ ਇਹ ਬੱਚੇ ਨੂੰ ਸੈਰੀਬਰਲ ਪਾਲਸੀ ਕਿਹਾ ਜਾਂਦਾ। ਇਸ ਬਿਮਾਰੀ ਦਾ ਨਾਮ ਸੈਰੀਬਰਲ ਪਾਲਸੀ ਹੈ। ਸੋ ਇਸ ਬਿਮਾਰੀ ਤੇ ਹੀ ਸਪੈਸ਼ਲ ਯੂਨਿਟ ਇੱਕ ਅਸੀਂ ਯੂਨੀਵਰਸਿਟੀ ਨੇ ਐਸਟੈਬਲਿਸ਼ ਕੀਤਾ ਹੈ, ਜਿਸ ਵਿੱਚ ਜਿਹੜਾ ਬੱਚਾ ਤੁਰ ਫਿਰ ਨਹੀਂ ਸਕਦਾ, ਬੈਠ ਨਹੀਂ ਸਕਦਾ, ਗਰਦਨ ਨਹੀਂ ਸਾਂਭ ਸਕਦਾ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਉਸ ਤਰ੍ਹਾਂ ਦਾ ਇਲਾਜ ਦਿੱਤਾ ਜਾਂਦਾ ਹੈ ਤਾਂ ਕਿ ਉਹ ਆਪਣੇ ਜੋਗਾ ਹੋ ਜੇ, ਉਹ ਡਿਪੈਂਡੈਂਸੀ ਤੋਂ ਇੰਡੀਪੈਂਡੈਂਟ ਹੋ ਜੇ। ਔਰ ਇਹ ਇੱਕ ਦਿਨ ਦਾ ਕੰਮ ਨਹੀਂ ਹੈ, ਇਹ ਥੋੜਾ ਲੰਬਾ ਸਮਾਂ ਚੱਲਦਾ ਹੈ। ਬੱਚੇ ਨੂੰ ਇਹਦੀ ਬਹੁਤ ਜ਼ਰੂਰਤ ਹੈ। ਜਿਵੇਂ ਕਿ ਇੱਕ ਐਜੂਕੇਸ਼ਨ ਦੀ ਜ਼ਰੂਰਤ ਹੈ, ਉਵੇਂ ਬਾਡੀ ਨੂੰ ਸਾਂਭਣ ਵਾਸਤੇ ਆਪੇ ਇਹ ਫਿਜ਼ੀਓਥੈਰੇਪੀ ਦੀ ਬਹੁਤ ਨੀਡ ਹੈ ਤੇ ਅੱਜ ਦੀ ਲੋੜ ਹੈ। ਔਰ ਇਹ ਇਲਾਜ ਇਸ ਯੂਨੀਵਰਸਿਟੀ ਫਿਜ਼ੀਓਥੈਰੇਪੀ ਡਿਪਾਰਟਮੈਂਟ ਵਿਖੇ ਬਿਲਕੁਲ ਮੁਫਤ ਕੀਤਾ ਜਾਏਗਾ ਔਰ ਇਹ ਬਹੁਤ ਇਲ- ਇਲਾਜ ਮਹਿੰਗਾ ਹੁੰਦਾ ਬਾਹਰ, ਸੋ ਇੱਥੇ ਇਹ ਫ੍ਰੀ ਹੋਏਗਾ। ਤੇ ਫਤਿਹਗੜ੍ਹ ਸਾਹਿਬ ਇਹ ਯੂਨੀਵਰਸਿਟੀ ਮਾਨਵਤਾ ਦੀ ਸੇਵਾ ਨੂੰ ਲੈ ਕੇ ਚੱਲ ਰਹੀ ਹੈ ਤੇ ਉਹਦਾ ਹੀ ਇੱਕ ਇਹ ਮੰਤਵ ਪੂਰਾ ਕੀਤਾ ਗਿਆ ਹੈ। ਇਹ ਯੂਨਿਟ ਸੰਗਤਾਂ ਦੀ ਸਹਿਯੋਗ ਨਾਲ ਖੋਲ੍ਹਿਆ ਗਿਆ ਹੈ। ਯੂ ਐਸ ਏ ਓਹਾਇਓ ਸਿੰਸਨੈਟੀ ਵੱਲੋਂ ਸੰਗਤਾਂ ਨੇ ਇਹ ਸੇਵਾ ਕਰਾਈ ਗਈ ਹੈ ਤੇ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ, ਹਰਜਿੰਦਰ ਸਿੰਘ ਧਾਮੀ ਜੀ ਦਾ। ਮੈਂ ਧੰਨਵਾਦ ਕਰਦਾ ਸੰਗਤਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਮੈਂ ਧੰਨਵਾਦ ਕਰਦਾ ਆਪਣੇ ਵਾਈਸ ਚਾਂਸਲਰ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਹਰ ਥਾਂ ਤੇ ਸਾਡਾ ਹੱਥ ਫੜਿਆ ਤੇ ਯੂਨਿਟ ਖੋਲ੍ਹਣ 'ਚ ਸਾਡੀ ਮਦਦ ਕੀਤੀ।
ਤੇ ਕਿੰਨੇ ਕੁ ਬੱਚੇ ਆ ਜਿਹੜੇ ਇਸ ਟਾਈਮ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਹੈਗੇ, ਜਿਹੜੀ ਇਹ ਫੈਸਿਲਿਟੀ ਲੈ ਸਕਦੇ ਆ?
ਅ, ਇਹ ਬੱਚੇ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਹੈ ਕਿ ਢਾਈ ਸੌ ਦੇ ਆਲੇ ਦੁਆਲੇ ਫਤਿਹਗੜ੍ਹ ਡਿਸਟ੍ਰਿਕਟ 'ਚ ਹੈਗੇ ਨੇ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈ। ਸੋ ਬਹੁਤ ਪਹਿਲੇ ਸਰਵ ਸਿੱਖਿਆ ਅਭਿਆਨ ਅੰਡਰ ਫਿਜ਼ੀਓਥੈਰੇਪਿਸਟ ਰੱਖੇ ਗਏ ਸੀ ਇਹਨਾਂ ਬੱਚਿਆਂ ਦੀ ਨੀਡ ਵਾਸਤੇ, ਪਰ ਉਹ ਬੱਚੇ, ਉਹ ਫਿਜ਼ੀਓਥੈਰੇਪਿਸਟ ਕਾਫੀ ਬਲਕੀ ਤੌਰ ਤੇ ਰਿਜ਼ਾਈਨ ਦੇ ਗਏ ਤੇ ਮੁੜ ਕੇ ਕੋਈ ਫਿਜ਼ੀਓਥੈਰੇਪਿਸਟ ਅਪਾਇੰਟ ਨਹੀਂ ਹੋਏ। ਸੋ ਇਹਦੀ ਬੜੀ ਨੀਡ ਹੈ ਅੱਜ ਦੀ ਡੇਟ 'ਚ।
ਜਿਸ ਤਰ੍ਹਾਂ ਕਿ ਕੁਝ ਸੰਸਥਾਵਾਂ ਨੇ, ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾਂਦਾ ਹੈ?
ਹਾਂਜੀ, ਸਾਡੇ ਨੇੜੇ ਇੱਕ ਹੈਗੀ ਹੈ ਸੰਸਥਾ, ਮਨਮੋਹਨ ਜੀ ਜਰਗ ਉਹਨਾਂ ਨੂੰ ਦੇਖ ਰਹੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਹੋਇਆ। ਉਹ ਬੱਚੇ ਆਏ ਵੀ ਹੋਏ ਨੇ। ਹੋਰ ਵੀ ਆਲੇ ਦੁਆਲੇ ਪਿੰਡਾਂ ਤੋਂ ਸਾਡੇ ਕੋਲ ਬੱਚੇ ਇਲਾਜ ਲੈਣ ਆਉਂਦੇ ਨੇ।
ਕਿਹੜੇ ਕਿਹੜੇ ਦਿਨ ਤੁਹਾਡੇ ਕੋਲ ਬੱਚੇ ਆ ਸਕਦੇ ਨੇ, ਕਿੰਨੇ ਤੋਂ ਕਿੰਨੇ ਵਜੇ ਦਾ ਟਾਈਮ?
ਸੋਮਵਾਰ ਤੋਂ ਸ਼ੁੱਕਰਵਾਰ ਦੋ ਤੋਂ ਪੰਜ ਅਸੀਂ ਹਾਲੇ ਫਿਲਹਾਲ ਓਪੀਡੀ ਚੱਲ ਰਹੀ ਹੈ ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਇਹ ਸਾਰਾ ਦਿਨ ਹੀ ਕੀਤੀ ਜਾਵੇ।
ਠੀਕ।